ਹੁਣ ਬਦਲ ਜਾਵੇ। ਹੁਣ ਪਹਿਲਾਂ ਤਾਂ ਬਰਾਤ ਤੁਰਦੀ ਲੇਟ ਹੈ, ਤੁਹਾਨੂੰ ਪਤਾ। ਜਦੋਂ ਬਰਾਤ ਬਾਰਾਂ ਇੱਕ ਵਜੇ ਤੁਰਦੀ ਹੈ, ਦੋ ਢਾਈ ਵਜੇ ਜਾ ਕੇ ਪੁੱਜਦੀ ਹੈ, ਫਿਰ ਜਾ ਕੇ ਹਰ ਇੱਕ ਐਂ ਘੜੀ ਜਿਹੀ ਪਹਿਲਾਂ ਪਹਿਲਾਂ ਅੰਦਰੋਂ ਦੀ ਘੜੀ, ਜਦੋਂ ਗੁਰੂ ਦੇ ਦਰਬਾਰ ਵਿੱਚ ਆ ਕੇ ਫਿਰ ਹਰੇਕ ਹੀ ਐਂ ਦਿਖਾ ਦੇਣਗੇ, ਬਾਬਾ ਜੀ ਲਪੇਟ ਦਿਓ। ਮੈਂ ਕਹਿੰਦਾ ਉਹਨਾਂ ਦੇ ਲਪੇਟਣ ਵਾਲੀ ਗੱਲ ਨਾ ਕਰਿਆ ਕਰੋ। ਅਨੰਦ ਕਾਰਜ ਲਈ ਸ਼ਬਦ ਲਪੇਟਣ ਵਾਲਾ ਨਾ ਵਰਤਿਆ ਕਰੋ। ਇਹਨਾਂ ਦੀ ਜ਼ਿੰਦਗੀ ਦੀ ਆਰੰਭਤਾ ਹੋਣੀ ਇੱਥੋਂ। ਚਾਰ ਲਾਵਾਂ ਹੋਣੀਆਂ, ਚਾਰ ਲਾਵਾਂ ਦਾ ਜਾਪ ਹੋਣਾ, ਪਰਕਰਮਾ ਹੋਣੀਆਂ, ਯਾਰ ਇੱਥੋਂ ਆਰੰਭਤਾ ਹੋਣੀ ਹੈ। ਉਹਨੂੰ ਕਹੀ ਜਾਂਦੇ ਆ ਬਸ ਲਪੇਟ ਦਿਓ ਪੰਜ ਸੱਤ ਮਿੰਟ, ਕੋਈ ਗੱਲ ਨਹੀਂ, ਲੇਟ ਹੋ ਗਏ ਤਾਂ ਵੀ ਕੋਈ ਗੱਲ ਨਹੀਂ, ਵੈਸੇ ਤਾਂ ਸਵਖਤੇ ਕਰੋ, ਪਰ ਜੇ ਲੇਟ ਹੋ ਵੀ ਗਏ ਫਿਰ ਇਹ ਸ਼ਬਦ ਨਾ ਵਰਤੋ। ਫਿਰ ਕਹੋ ਗਿਆਨੀ ਜੀ ਤੁਸੀਂ ਅਨੰਦ ਕਾਰਜ ਕਰਾਓ, ਇੱਕ ਘੰਟਾ ਕਮ ਸੇ ਕਮ ਅਨੰਦ ਕਾਰਜ ਨੂੰ ਲੱਗਦਾ, ਇਹ ਤੋਂ ਵੱਧ ਨਹੀਂ ਲੱਗਦਾ। ਪਰ ਐਵੇਂ ਹੀ ਬਸ ਆਪਾਂ ਨੂੰ ਆਦਤ ਹੁੰਦੀ ਹੈ ਵੀ ਇੱਕ ਵਾਰੀ ਚਾਬੀ ਜੇ ਲਾਈ ਜਾਣੀ ਬਾਰ ਬਾਰ ਜਾ ਕੇ ਬਾਬਾ ਜੀ ਕਰ ਦਿਓ, ਅਗਲਾ ਸੌ ਦਾ ਨੋਟ ਹੈ ਉੱਪਰ ਨੂੰ ਚੱਕ ਕੇ ਨਾ ਢਾਡੀਆਂ ਵੱਲ ਨੂੰ ਨਾਲੇ ਵਿੱਚ ਰੱਖਦਾ, ਨਾਲੇ ਫਿਰ ਐਂ ਕਰਦਾ ਵੀ ਤੇਰਾ ਸੌ ਰੁਪਏ ਨਾਲ ਹੁਣ ਢਾਡੀ ਖਰੀਦ ਲੈ। ਜਿੱਦਾਂ ਇਹ ਵੀ ਕਹਿਣਾ, ਜਿੱਦਾਂ ਅਸੀਂ ਕਹਿਣਾ ਉਦਾਂ ਹੀ ਕਰਨਗੇ, ਪਰ ਇਸ ਤਰ੍ਹਾਂ ਨਹੀਂ। ਅਸਲ ਵਿੱਚ ਘੰਟੇ।